ਜੀ ਕਿੱਦਾਂ ਸਾਰੇ? ਯਾਰ 12 ਵੱਜ ਗਏ ਆ ਤੇ ਆਪਾਂ ਲੱਗੇ ਹਾਂ ਆਂਡੇ ਇਕੱਠੇ ਕਰਨ। ਤੇ ਬਾਹਰ ਆਪਾਂ ਇੰਨੀ ਕੁ ਸਬਜ਼ੀ ਇਹਨਾਂ ਨੂੰ ਪਾ ਦਿੱਤੀ ਲਿਆ ਕੇ, ਗਾਜਰਾਂ ਗੁਜਰਾਂ, ਤੇ ਮੁਰਗੀਆਂ ਤਕਰੀਬਨ ਬਾਹਰ ਹੀ ਆ ਗਈਆਂ ਅੰਦਰ, ਐਵੇਂ ਨਾ ਹੁਣ ਭੀੜ ਪਾਈ ਜਾਣਗੀਆਂ, ਤਾਂ ਆਪਾਂ ਬਾਹਰ ਇੱਕ ਰਾ ਖਿਲਾਰਤੀ ਸਬਜ਼ੀ। ਤੇ ਆਜੋ ਵੇਖੀਏ ਕੀ ਮਾਹੌਲ ਚਾਲ। ਲਓ ਜੀ, ਖੋਲੀਏ ਦਰਵਾਜ਼ਾ। ਆ ਜੀ, ਮੁਰਗੀਆਂ ਆਪਾਂ ਤਕਰੀਬਨ ਬਾਹਰ ਹੀ ਕੱਢਤੀਆਂ, ਆ ਵੀ ਮਾਰ ਦਿੰਦੇ ਆ, ਅੰਦਰ ਨਾ ਆਉਣ ਹੋਰ। ਲਓ ਜੀ ਮਿੱਤਰੋ, ਇੱਥੇ ਹੀ ਅੱਜ ਸ਼ੁਰੂ ਕਰ ਲਈਏ। ਬੜੇ ਦੋ, ਤਿੰਨ, ਚਾਰ। ਹਾਂਜੀ, ਹੈਗਾ ਥੱਲੇ ਕੁਛ? ਉਹ ਨਾ ਨਾ, ਤਿੰਨ ਇੱਧਰ ਪਏ ਜੀ। ਹਾਂਜੀ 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 ਹਾਂਜੀ, ਓ ਬਸ ਬਸ ਬਸ। ਯਾਰ ਜਿਹੜੇ ਮੇਰੇ ਭਰਾ ਕਹਿੰਦੇ ਆ ਨਾ ਤੁਸੀਂ ਆਪ ਰੱਖਦੇ ਜੇ ਆਂਡੇ ਤੇ ਫੇਰ ਇਕੱਠੇ ਕਰਦੇ ਜੇ, ਤੇ ਮੇਰਾ ਵੀਰ ਨਾ ਤੁਸੀਂ ਆਪਣੇ ਫਾਰਮ ਤੇ ਇੱਕ ਵਾਰ ਆ ਕੇ ਵਿਜ਼ਿਟ ਜ਼ਰੂਰ ਕਰਿਓ, ਠੀਕ ਆ ਜੀ। ਯਾਰ ਇੰਨਾ ਕੋਈ ਵਿਹਲਾ ਥੋੜ੍ਹੀ ਹੁੰਦਾ ਕਿ ਆਂਡੇ ਰੱਖੀ ਜਾਓ ਫਿਰ ਇਕੱਠੇ ਕਰੀ ਜਾਊਗਾ, ਹੈਂ ਭਰਾ। ਇਹ ਮਿਹਨਤ ਬੋਲਦੀ ਆ, ਇਹਨਾਂ ਤੇ ਮਿਹਨਤ ਕੀਤੀ ਆ ਮੇਰਾ ਭਰਾ, ਠੀਕ ਆ। ਤੇ ਲਓ ਜੀ, ਇੱਕ ਕਰੇਟ। ਯਾਰ ਵੀਡੀਓ ਕਿਵੇਂ ਦੀ ਲੱਗਦੀ ਆ ਤੇ ਕਮੈਂਟ ਕਰਕੇ ਜ਼ਰੂਰ ਮੇਰਾ ਭਰਾ ਦੱਸਿਆ ਕਰੋ। ਹਾਂਜੀ, ਉਹ ਨਾ ਉਹ ਨਾ, ਕੁੜੀ ਹੈ ਵੀ। ਲੈ ਤੂੰ ਚੱਲ ਇੱਧਰ, ਤੂੰ ਇੱਧਰ ਚੱਲ। ਲਓ ਜੀ, ਓ ਜਾ ਜਾ, ਸਾਈਡ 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 ਸਾਈਡ। ਲਓ ਜੀ, ਲਓ ਜੀ, ਇੱਕ ਆਹ ਪਿਆ ਹੋਇਆ ਟੁੱਟਾ ਹੋਇਆ, ਇਹਨੂੰ ਰੱਖ ਦਿੰਦੇ, ਫੇਰ ਚੱਕਾਂਗੇ। ਹਾਂਜੀ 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 ਹਾਂਜੀ, ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਸਾਈਡ ਸਾਈਡ ਸਾਈਡ। ਹਾਂ, ਕੁਛ ਨਹੀਂ। ਲਓ ਜੀ, ਇੱਧਰ ਮਾਹੌਲ ਚੈੱਕ ਕਰੋ। ਚੱਲ ਵੀ ਬਾਊ ਇੱਧਰ ਤੂੰ, ਬਾਊ ਇੱਧਰ ਚੱਲ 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 ਚੱਲ। ਲਓ ਜੀ, ਯਾਰ ਆਪਾਂ ਨਾ ਰੋਜ਼ ਦੀ ਰੋਜ਼ ਨਾ 12 ਵਜੇ ਹੀ ਆਂਡੇ ਚੁੱਕਿਆ ਕਰਾਂਗੇ, ਜਿਹੜੀ ਆਪਾਂ ਵੀਡੀਓ ਪਾਉਣੀ ਆ, ਤੇ ਫਿਰ ਤੁਹਾਨੂੰ ਦਿਖਾਇਆ ਕਰਾਂਗੇ ਕਿ ਕਿੰਨੇ ਆਂਡੇ ਇਕੱਠੇ ਹੁੰਦੇ ਆ। ਹਾਂਜੀ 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 ਹਾਂਜੀ, ਬੜੀ ਭੀੜ ਪਾਈ ਜੀ, ਉਹ ਬੜੀ ਭੀੜ ਪਾਈ ਜੇ, ਬੜੀ ਭੀੜ ਪਾਈ ਜੇ। ਨਾਲੇ ਕਈ ਭਰਾ ਕਮੈਂਟ ਕਰਦੇ ਸੀ ਨਾ ਕਿ ਯਾਰ ਇੱਕ ਕਰੇਟ 'ਚ ਕਿੰਨੀਆਂ ਕਿੰਨੀਆਂ ਮੁਰਗੀਆਂ ਬੈਠੀਆਂ। ਉਹ ਯਾਰ ਇਹਨਾਂ ਨੂੰ ਆਦਤ ਹੁੰਦੀ ਆ, ਜਿੱਥੇ ਇਹਨਾਂ ਨੇ ਪਹਿਲੀ ਵਾਰੀ ਆਂਡਾ ਦੇਣਾ ਦਿੱਤਾ ਨਾ, ਇਹਨਾਂ ਨੇ ਵਾਰ-ਵਾਰ ਉੱਥੇ ਹੀ ਬਹਿ ਕੇ ਆਂਡਾ ਦੇਣਾ ਇਹਨਾਂ, ਜਿੱਥੇ ਮਰਜ਼ੀ ਜਿੰਨੇ ਮਰਜ਼ੀ ਕਰੇਟ ਲਾ ਦਿਓ। ਲਓ ਜੀ, ਹਾਂ ਵੀ ਗੋਲ ਗੱਪੀ, ਕੁਛ ਨਹੀਂ। ਇੱਧਰ ਵੇਖੀਏ ਕੀ ਮਾਹੌਲ ਆ। ਪੰਜ ਆ ਪਏ। ਯਾਰ ਜਿਹੜਾ ਭਰਾ ਵੀ ਦੇਸੀ ਆਂਡੇ ਖਾਣ ਦਾ ਸ਼ੌਕੀਨ ਆ ਨਾ, ਨੰਬਰ ਆਪਣਾ ਹੈਗਾ ਜੀ 7888532758, ਤੇ ਆਪਾਂ ਨੂੰ ਕਾਲ ਕਰ ਸਕਦਾ ਹੈ, ਤੇ ਜਿੱਥੋਂ ਤੱਕ ਵੀ ਬੱਸ ਜਾਂਦੀ ਹੋਈ ਤੇ ਆਪਾਂ ਬੱਸ ਤੇ ਫੜਾ ਦੇਵਾਂਗੇ ਜੀ। ਹਾਂਜੀ ਹਾਂਜੀ ਹਾਂਜੀ, ਕਿੱਧਰ ਲੁਕਣ ਦੀਆਂ ਤਿਆਰੀਆਂ ਮੈਡਮ? ਓਏ ਉਹ ਨਾ ਨਾ, ਉਹ ਨਾ ਨਾ। ਲਓ ਜੀ, ਪੰਜ ਆ ਪਏ।
ਹਾਂ ਵੀ, ਹੈਗਾ ਕੁਛ? ਲਓ, ਇੱਧਰ ਵੇਖ ਲਈਏ, ਇੱਕ ਆ ਪਿਆ। ਲਓ ਜੀ, ਅੱਜ ਹੋ ਗਏ ਇੰਨੇ ਆਂਡੇ ਆ। ਬਾਕੀ ਮਾਹੌਲ ਤੇ ਮੁਰਗੀਆਂ ਤਕਰੀਬਨ ਬਾਹਰ ਹੀ ਆ। ਅੱਛਾ, ਫੋਕਸ ਜਿਹਾ ਨਹੀਂ ਹੁੰਦਾ ਤੇ ਆਹ ਹਜੇ ਬੈਠੀਆਂ। ਇੱਕ ਨਾ ਮੈਂ ਤੁਹਾਨੂੰ ਮੁਰਗੀ ਵਿਖਾਉਣਾ ਯਾਰ, ਆਹ ਹੈ ਜਿਵੇਂ ਮੰਨ ਲਓ, ਆਹ ਬਸ ਇਹਦੇ ਯਾਰ ਨਾ ਅੱਜ ਨਾ ਕਰਨਾ ਹੈ ਆਪਾਂ ਸੈੱਟ ਇਹਨੂੰ ਵੀ। ਇਹਦੇ ਨਾ ਪੈਰ ਤੇ ਫਸਿਆ ਆ ਕੁਛ। ਇੱਕ ਮਿੰਟ ਜੇ ਕਾਬੂ ਆਈ ਤਾਂ। ਓਏ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਆ ਵੇ, ਇਹ ਵੀ ਆਪਾਂ ਕੱਢਣਾ, ਬੜੀ ਵਿਚਾਰੀ ਔਖੀ ਹੈ, ਇਹ ਬੜਾ ਔਖਾ ਤੁਰਦੀ ਪਈ ਆ। ਉਹ ਆ ਜਾ, ਕਿੱਥੇ ਆ? ਨਹੀਂ, ਇਹ ਨਾ ਚਲੋ ਵੀਡੀਓ ਕੱਟ ਕੇ ਆਪਾਂ ਫੇਰ ਇਹਦਾ ਇਲਾਜ ਕਰਾਂਗੇ ਅੱਜ। ਤੇ ਵੀਡੀਓ ਕਿਵੇਂ ਦੀ ਲੱਗਦੀ ਆ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਪੇਜ ਨੂੰ ਫੋਲੋ, ਲਾਈਕ ਤੇ ਸ਼ੇਅਰ ਮੇਰਾ ਭਰਾ ਜਰੂਰ ਕਰਿਆ ਕਰੋ। ਧੰਨਵਾਦ ਜੀ।